ਸੋ ਦੋਸਤੋ, ਇਸ ਸਮੇਂ ਦੀ ਮੈਂ ਗੱਲ ਕਰਾਂ, ਮੈਂ ਬਠਿੰਡਾ ਜ਼ਿਲ੍ਹੇ ਦੇ ਰਾਮਪੁਰਾ ਫੂਲ ਦੇ ਟੀ ਪੁਆਇੰਟ ਦੇ ਉੱਪਰ ਖੜਾ। ਇੱਥੇ ਸਾਹਮਣੇ ਤੁਸੀਂ ਝਾਤ ਮਾਰ ਲਓ ਵੀ ਇੱਥੇ ਚਰਸਤਾ ਪੈ ਰਿਹਾ ਤੇ ਇਧਰਲੀ ਸਾਈਡ ਬੱਸ ਸਟੈਂਡ ਹੈ। ਸ਼ਹਿਰ ਦੀ ਟ੍ਰੈਫਿਕ ਦੀ ਆਵਾਜਾਈ ਇਸ ਜਗ੍ਹਾ ਦੇ ਉੱਪਰ ਜਿਹੜੀ ਹੈਗੀ ਆ ਆਰ ਪਾਰ ਕ੍ਰਾਸ ਕਰਦੀ ਆ, ਕਿਉਂਕਿ ਕਾਫੀ ਸਾਰਾ ਜਿਹੜਾ ਅ, ਦੁਕਾਨਾਂ ਗੀਆਂ, ਹੋਰ ਅ, ਆਵਾਜਾਈ ਦੇ ਸਾਧਨ ਨੇ, ਉਹਨੇ ਸ਼ਹਿਰ ਦੇ ਪਰਲੇ ਪਾਸੇ ਵੀ ਜਾਣਾ ਹੁੰਦਾ ਤੇ ਸ਼ਹਿਰ ਦੇ ਅੰਦਰਲੇ ਪਾਸੇ ਵੀ ਜਾਣਾ ਹੁੰਦਾ, ਤਾਂ ਇਸ ਜਗ੍ਹਾ ਦੇ ਉੱਪਰੋਂ ਦੀ ਲੰਘ ਕੇ ਜਾਂਦੇ ਨੇ। ਇੱਥੇ ਸਮੱਸਿਆ ਕੀ ਖੜੀ ਹੁੰਦੀ ਹੈ ਵੀ ਇੱਥੇ ਚਰਸਤਾ ਪੈ ਜਾਂਦਾ ਤੇ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਟ੍ਰੈਫਿਕ ਲਾਈਟ ਨਹੀਂ ਲੱਗੀ ਹੋਈ, ਨਾ ਹੀ ਇੱਥੇ ਕੋਈ ਟ੍ਰੈਫਿਕ ਮੁਲਾਜ਼ਮ ਦਾ ਪ੍ਰਬੰਧ ਹੈ। ਕਿਸੇ ਵੀ ਸਮੇਂ ਆ ਗੱਡੀ ਲੰਘਦੀ ਦਿਖਾ ਦਿਓ, ਕਿਸੇ ਵੀ ਸਮੇਂ ਇੱਥੇ ਕੋਈ ਵੀ ਅਣਹੋਣੀ ਘਟਨਾ ਜਿਹੜੀ ਉਹ ਵਾਪਰ ਸਕਦੀ ਹੈ। ਸੋ ਇਹਦੇ ਵੱਲ ਕਿਸੇ ਦਾ ਕੋਈ ਧਿਆਨ ਨਹੀਂ, ਕਿਉਂਕਿ ਇਹ ਜਿਹੜਾ ਹੈਗਾ ਅ, ਬਿਨਾਂ ਕਿਸੇ ਪ੍ਰਬੰਧ ਤੋਂ ਜਿਹੜਾ ਹੈਗਾ ਆਵਾਜਾਈ ਇੱਧਰ ਉੱਧਰ ਕ੍ਰਾਸ ਕਰ ਰਹੀ ਹੈ। ਕੋਈ ਇੱਥੇ ਬੈਰੀਕੇਟਿੰਗ ਨਹੀਂ, ਕਿਸੇ ਤਰ੍ਹਾਂ ਦਾ ਵੀ ਟ੍ਰੈਫਿਕ ਨੂੰ ਹੌਲੀ ਕਰਨ ਦਾ ਇੱਥੇ ਕੋਈ ਹੱਲ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ ਕਿਵੇਂ ਮੋਟਰਸਾਈਕਲ, ਕਾਰਾਂ ਜਿਹੜੀਆਂ ਇੱਥੋਂ ਕ੍ਰਾਸ ਕਰ ਰਹੀਆਂ ਤੇ ਉਧਰੋਂ ਸਾਹਮਣੇ ਤੋਂ ਹਾਈਵੇ ਤੋਂ ਟ੍ਰੈਫਿਕ ਆ ਜਿਹੜੀ ਉਹ ਆਉਂਦੀ ਜਾਂਦੀ ਨਜ਼ਰ ਆਉਂਦੀ ਆ। ਜੇ ਇੱਧਰ ਦਿਖਾ ਦਈਏ ਤਾਂ ਰਾਹਗੀਰ ਇੱਧਰ ਸਾਡੇ ਬੈਠੇ ਨੇ ਜੋ ਜਿਨ੍ਹਾਂ ਨੇ ਇੱਥੋਂ ਬੱਸ ਲੈਣੀ ਆ, ਵੱਡੀ ਗਿਣਤੀ ਦੇ ਵਿੱਚ ਇਹ ਵੀ ਇੱਥੇ ਇਸੇ ਤਰ੍ਹਾਂ ਫੁੱਟਪਾਥਾਂ ਦੇ ਉੱਤੇ ਬੈਠ ਕੇ ਗੁਜ਼ਾਰਾ ਕਰਦੇ ਨੇ। ਸੋ ਚੰਡੀਗੜ੍ਹ ਨੈਸ਼ਨਲ ਹਾਈਵੇ, ਬਠਿੰਡਾ ਤੋਂ ਚੰਡੀਗੜ੍ਹ ਜਾਣ ਵਾਲੇ ਜਿਹੜੇ ਲੋਕ ਨੇ ਉਹ ਇੱਥੋਂ ਹੀ ਬੱਸ ਲੈਂਦੇ ਨੇ। ਪਰ ਇੱਥੋਂ ਦੀ ਜੇ ਅਸੀਂ ਅ, ਗੱਲ ਕਰੀਏ, ਇਸ ਰੋਡ ਦੇ ਉੱਤੇ ਟੋਲ ਟੈਕਸ ਵੀ ਵੱਡੇ ਜਿਹੜਾ ਮਾਤਰਾ ਦੇ ਵਿੱਚ ਦਿੱਤਾ ਜਾਂਦਾ। ਸਾਹਮਣੇ ਜੇ ਦੇਖੀਏ, ਫੁੱਟਪਾਥ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਰੇਲਿੰਗ ਵੀ ਨਹੀਂ ਹੈ। ਪਹਿਲਾਂ ਇੱਥੇ ਰੇਲਿੰਗ ਹੁੰਦੀ ਸੀ, ਪਰ ਰੇਲਿੰਗ ਪਤਾ ਨਹੀਂ ਕਿੰਨਾ ਕਾਰਨਾਂ ਕਰਕੇ ਰੇਲਿੰਗ ਇੱਥੇ ਨਹੀਂ ਹੈ। ਬਹੁਤ ਵੱਡੀ ਸਮੱਸਿਆ ਹੈ ਸ਼ਹਿਰ ਦੀ, ਇਹਦੇ ਤੇ ਜਿਹੜਾ ਧਿਆਨ ਦੇਣਾ ਬਣਦਾ ਹੈ। ਸੋ ਜੇ ਸਮੱਸਿਆ ਦੀ ਗੱਲ ਕੀਤੀ ਜਾਵੇ ਤਾਂ ਸਾਡੇ ਨਾਲ ਇੱਥੋਂ ਹਰ ਵਕਤ ਇਸ ਸਮੱਸਿਆ ਨੂੰ ਦੇਖਣ ਵਾਲੇ ਦੁਕਾਨਦਾਰ ਭਰਾ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਜਿਹੜੀ ਇਹ ਸਮੱਸਿਆ ਕੀ, ਇਹਦੇ ਕਿੰਨਾ ਕੁ ਜ਼ਿਆਦਾ ਲੋਕ ਪ੍ਰਭਾਵਿਤ ਹੁੰਦੇ ਆ ਇਸ ਟ੍ਰੈਫਿਕ ਦੀ ਸਮੱਸਿਆ ਤੋਂ?
ਲੋਕ ਔਖੇ ਬਹੁਤ ਹੈ ਜੀ, ਕਿਉਂ ਇੱਥੇ ਐਕਸੀਡੈਂਟ ਦਾ ਪਤਾ ਹੀ ਨਹੀਂ ਲੱਗਦਾ ਕਦੋਂ ਹੋ ਜੇ ਤੇ ਉਹ ਜਾਨੀ ਨੁਕਸਾਨ ਤੱਕ ਵੀ ਗੱਲ ਵਗ ਜਾਂਦੀ ਹੈ।
ਅੱਛਾ ਜੀ, ਮਤਲਬ ਕਿ ਇਦੋਂ ਪਹਿਲਾਂ ਇੱਥੇ ਜਾਨੀ ਨੁਕਸਾਨ ਵੀ ਹੋਏ ਆ?
ਹੋਏ ਹੈ ਜੀ, ਬਕਾਇਦਾ ਕਾਫੀ ਨੁਕਸਾਨ ਹੋਇਆ ਹੈ ਤੇ ਉਹ ਚੀਜ਼ਾਂ ਨੂੰ ਹੁਣ ਆਪਾਂ ਕਰੀਏ ਕਿਵੇਂ, ਹੱਲ ਕੋਈ ਨਿਕਲਦਾ ਨਹੀਂ।
ਜੇ ਇਹਦੇ ਹੱਲ ਦੀ ਗੱਲ ਕਰੀਏ, ਹੱਲ ਕੀ ਹੋਣਾ ਚਾਹੀਦਾ ਇਹਦਾ?
ਹੱਲ ਇਹਦਾ ਤਾਂ ਇਹ ਹੈ ਜੀ, ਇੱਕ ਤਾਂ ਕੋਈ ਨਾ ਕੋਈ ਪੁਲਿਸ ਵਾਲਾ ਮੁਲਾਜ਼ਮ ਇੱਥੇ ਡਿਊਟੀ ਲੱਗੇ ਜਿਹੜਾ ਟ੍ਰੈਫਿਕ ਕੰਟਰੋਲ ਕਰੇ, ਨੰਬਰ ਇੱਕ। ਨੰਬਰ ਦੋ ਤੇ ਇੱਥੇ ਜਾਂ ਬੱਤੀਆਂ ਲੱਗਣ ਵੀ ਜਿਹਦੇ ਕਰਕੇ ਟ੍ਰੈਫਿਕ ਹੌਲੀ ਹੋ ਜੇ, ਜਾਂ ਇੱਥੇ ਬੈਰੀਅਰ ਲੱਗਣ, ਉਹ ਇਸ ਤਰ੍ਹਾਂ ਮਤਲਬ ਕੁਛ ਨਾ ਕੁਛ ਕਰਕੇ ਟ੍ਰੈਫਿਕ ਸਿਸਟਮ ਚ ਆਵੇ ਬਸ।
ਬਾਈ ਜੀ, ਇੱਧਰ ਜੇ ਆਪਾਂ ਗੱਲ ਕਰੀਏ ਇੱਥੋਂ ਦੀ, ਤੁਸੀਂ ਵੀ ਲੰਘਦੇ ਟੱਪਦੇ ਹੋ, ਇਸ ਚਰਸਤੇ ਦੇ ਵਿੱਚ ਕਿੰਨੀ ਕੁ ਸਮੱਸਿਆ ਆਉਂਦੀ ਹੈ?
ਤੇ ਦੋ ਢਾਈ ਵਜੇ ਤੋਂ ਲੈ ਕੇ ਸ਼ਾਮ ਨੂੰ ਤਾਂ ਲੰਘਣਾ ਹੀ ਬਹੁਤ ਔਖਾ ਹੋ ਜਾਂਦਾ ਹੈ। ਸਾਹਮਣੇ ਬੱਸ ਸਟੈਂਡ ਪੈਂਦਾ, ਉਧਰੋਂ ਬੱਸਾਂ ਆਉਂਦੀਆਂ ਜੀ, ਇਧਰੋਂ ਮੋੜ ਰੋਡ ਵਾਲਾ ਟ੍ਰੈਫਿਕ ਸਾਰਾ ਉੱਪਰ ਦੀ ਹੋ ਕੇ ਘੁੰਮ ਕੇ ਜਾਂਦਾ ਜੀ।
ਪੈਦਲ ਲੰਘਣਾ ਵੀ ਬਹੁਤ ਔਖਾ ਜੀ।
ਹੂੰ
ਪਿੱਛੇ ਰੱਖੜੀ ਵੇਲੇ ਇੱਕ ਲੇਡੀ ਦੀ ਤੇ ਉਹਦੀ ਬੇਟੀ ਦੀ ਡੈਥ ਹੋ ਚੁੱਕੀ ਹੈ।
ਹੂੰ
ਪਿੱਛੇ ਦੋ ਤਿੰਨ ਡੈਥਾਂ ਹੋ ਚੁੱਕੀਆਂ ਇੱਥੇ, ਟਰਾਲੇ ਉੱਤੋਂ ਦੀ ਲੰਘ ਗਏ ਉਹਨਾਂ ਦੇ।
ਹੂੰ ਕਿਤੇ ਕਿਸੇ ਨੇ ਇੱਥੇ ਆ ਕੇ ਕੋਈ ਸਾਰ ਲਈ ਆ ਵੀ ਇੱਥੇ ਸਮੱਸਿਆ ਆਉਂਦੀ ਹੈ?
ਬਹੁਤ ਬੁਰਾ ਹਾਲ ਹੈ, ਰੋਜ਼ ਐਕਸੀਡੈਂਟ ਵਾਲਾ ਕੰਮ ਬਣਿਆ ਰਹਿੰਦਾ। ਕੋਈ ਸਾਰ ਨਹੀਂ ਜੀ, ਆਹ ਦੇਖ ਲਓ ਕਿੰਨਾ ਟ੍ਰੈਫਿਕ ਹੋਇਆ ਪਿਆ ਜੀ, ਕੋਈ ਸਾਰ ਨਹੀਂ ਲੈਂਦਾ ਭਾਈ।
ਬਸ ਲੋਕ ਆਪ ਮੁਹਾਰੇ ਧੱਕਾ ਮੁੱਕੀ ਜਿਵੇਂ ਲੱਗਦਾ ਲੰਘ ਜਾਂਦੇ ਆ, ਪਰ ਇੱਥੇ ਕੋਈ ਟ੍ਰੈਫਿਕ ਵਾਲਾ ਜਾਂ ਕੋਈ ਟ੍ਰੈਫਿਕ ਲਾਈਟ 'ਚ ਕੋਈ ਪ੍ਰਬੰਧ ਨਹੀਂ।
ਆਪ ਮੁਹਾਰੇ ਲੱਗੇ ਪਏ, ਆਪ ਮੁਹਾਰੇ। ਨਹੀਂ, ਕੋਈ ਪ੍ਰਬੰਧ ਨਹੀਂ ਗਾ ਜੀ, ਨਾ
ਹੂੰ
ਉਹ ਜਦੋਂ ਕੋਈ ਮੰਤਰੀ ਨੇ ਆਉਣਾ ਹੁੰਦਾ, ਉਹਦੇ ਭਾਵੇਂ ਖੜ ਜਾਣ, ਉਹ ਨਹੀਂ ਖੜਦਾ ਇੱਥੇ ਕੋਈ ਪੁਲਿਸ ਵਾਲਾ ਜੀ।
ਕੋਈ ਖੜ।
ਅੱਛਾ ਜੀ, ਮਤਲਬ ਕਿ ਉਹ ਮਤਲਬ ਲੋਕ ਆਪ ਮੁਹਾਰੇ ਹੀ ਚੱਲੀ ਜਾਂਦੇ ਆ।
ਆਪ ਮੁਹਾਰੇ ਚੱਲਦੇ ਆ ਜੀ। ਇੰਨਾ ਡਰ ਲੱਗਦਾ ਵੀ ਜੇ ਕੋਈ ਬੱਚੇ ਇੱਧਰ ਲੰਘਦੇ ਆ ਵੀ ਸੁੱਖ ਸੁੱਖ ਦੇ ਵੀ ਲੰਘ ਜਾਣ, ਸਹੀ ਸਲਾਮਤ ਲੰਘ ਜਾਣ।
ਠੀਕ ਹੈ।
ਸਾਡੇ ਬੱਚੇ ਇੱਥੇ ਉਧਰੋਂ ਆਉਂਦੇ ਘਰਾਂ ਨੂੰ ਵੀ ਉਹਨੇ ਸੁੱਖ ਸਕਦੇ ਵੀ ਬਾਗੇ ਵਾ, ਠੀਕ ਹੈ।
ਕਿੰਨੇ ਕੁ ਵਾਰ ਇੱਥੇ ਜਿਹੜੀ ਕੋਈ ਅਣਸੁਖਾਵੀਂ ਘਟਨਾ ਇਦੋਂ ਪਹਿਲਾਂ ਵਾਪਰ ਚੁੱਕੀ?
ਮਾੜੇ ਮੋਟੀਆਂ ਰੋਜ਼ ਹੀ ਹੁੰਦੀਆਂ ਜੀ, ਵੱਡੀਆਂ ਜੀ ਕੱਲ੍ਹ ਹੀ ਹੋ ਗੱਡੀ ਇੱਥੇ ਹੋਇਆ ਪੈਟਰੋਲ ਪੰਪ ਤੇ ਐਕਸੀਡੈਂਟ ਜੀ ਗੱਲ।
ਅੱਛਾ, ਠੀਕ ਹੈ।
ਹਾਂ, ਉਹ
ਵੀ ਇਹ ਵੀ ਇੱਥੇ ਜਿਹੜਾ ਹੈਗਾ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਫਿਰ ਵੀ।
ਕੋਈ ਧਿਆਨ ਨਹੀਂ ਹੈਗਾ ਜੀ। ਬੱਸਾਂ ਵਾਲੇ ਜੀ, ਕੋਈ ਉੱਥੇ ਖੜਾ ਲੂ, ਕੋਈ ਇੱਥੇ ਖੜਾ ਲੂ, ਕੋਈ ਇੱਥੇ ਖੜਾ ਲੂ।
ਜਿਹੜੀਆਂ ਇਹ ਬੱਸਾਂ ਰੋਡ ਦੇ ਉੱਪਰ ਹੀ ਰੁਕ ਜਾਂਦੀਆਂ, ਇਹ ਵੀ ਸਮੱਸਿਆ ਦਾ ਕਾਰਨ ਹੈ।
ਬੇਜਾ ਸਮੱਸਿਆ ਜੀ। ਸੁਬਾਹ ਆ ਕੇ ਦੇਖੋ, ਸੱਤ ਵਜੇ ਇੱਥੇ ਜਾਂਦੇ ਆ ਕਾਲਜ ਨੂੰ ਕੁੜੀਆਂ ਮੁੰਡੇ, ਕਦੇ ਕੋਈ ਉੱਥੇ ਖੜਾ ਲਈ, ਕੋਈ ਇੱਥੇ ਖੜਾ ਲਈ, ਐਂ ਭੱਜ ਕੇ ਪਹਿਲਾਂ ਉੱਧਰ ਜਾਂਦੀਆਂ, ਫਿਰ ਇੱਧਰ ਜਾਂਦੀਆਂ, ਐਂ ਬਹੁਤ ਸਮੱਸਿਆ ਜੀ ਬੱਚਾ।
ਠੀਕ ਹੈ। ਸੋ ਦੋਸਤੋ, ਸ਼ਹਿਰ ਵਾਸੀਆਂ ਨੇ ਦੱਸਿਆ ਵੀ ਇਹ ਜਿਹੜੀ ਸਮੱਸਿਆ ਸਾਡੀ ਮੇਨ ਸਮੱਸਿਆ, ਇਹਨੂੰ ਹੱਲ ਕੀਤਾ ਜਾਣਾ ਚਾਹੀਦਾ। ਇਹਦਾ ਕੋਈ ਜਿਹੜਾ ਹੈਗਾ ਪੁਖਤਾ ਜਿਹੜਾ ਹੱਲ ਕੀਤਾ ਜਾਣਾ, ਕੋਈ ਇੱਥੇ ਟ੍ਰੈਫਿਕ ਮੁਲਾਜ਼ਮ ਜਾਂ ਕਿਸੇ ਟ੍ਰੈਫਿਕ ਲਾਈਟਸ ਦਾ ਪ੍ਰਬੰਧ ਹੋਣਾ ਚਾਹੀਦਾ ਜਾਂ ਬੈਰੀਕੇਡਸ ਲੱਗਣੇ ਚਾਹੀਦੇ ਆ, ਕਿਉਂਕਿ ਬੱਚੇ ਵੀ ਜਿਹੜੇ ਸਕੂਲਾਂ ਵਾਲੇ ਆ ਉਹ ਵੀ ਇੱਧਰੋਂ ਉੱਧਰ ਕ੍ਰੋਸਿੰਗ ਹੁੰਦੀ ਰਹਿੰਦੀ ਆ, ਸਾਰਾ ਦਿਨ ਇੱਥੇ ਭੀੜ ਭੜੱਕਾ ਬਹੁਤ ਜ਼ਿਆਦਾ ਰਹਿੰਦਾ।